ਤਾਂ ਹਾਂਜੀ ਮਿੱਤਰੋ, ਕਿੱਦਾਂ ਸਾਰੇ? ਤੁਹਾਡਾ ਯਾਰ ਲੈ ਕੇ ਆ ਗਿਆ ਤੁਹਾਡੇ ਲਈ ਅੱਜ ਇੱਕ ਹੋਰ ਘੈਂਟ ਫਨੀ ਜੀ ਵੀਡੀਓ। ਤਾਂ ਮਿੱਤਰੋ, ਆਹ ਵੀਡੀਓ ਸਾਰੀ ਵੀਡੀਓ ਨਾਲੋਂ ਅਲੱਗ ਹੋਣ ਵਾਲੀ ਹੈ ਤੇ ਨਜ਼ਾਰੇ ਆਉਣ ਵਾਲੇ ਆ ਪੂਰੇ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਚਲੋ ਸ਼ੁਰੂ ਕਰਦੇ ਹਾਂ ਆਪਾਂ ਇਹ ਵੀਡੀਓ।
ਖੱਟ ਕੇ ਲਿਆਂਦੇ ਚਾਵੇਂ ਨੀ ਤੂੰ ਫਿੱਟ ਹੋਣ ਲਈ ਨਿੱਤ ਜਿਮ ਨੂੰ ਜਾਵੇ।
ਗੱਲ ਸੁਣੋ ਸੀਤੋ ਵਾਲਿਆ, ਪੜ ਪੈ ਰਿਹਾ ਜਿਆ ਲੱਤਾਂ ਨਹੀਂ ਰਹੀਆਂ, ਰਹਿਣਾ ਨਹੀਂ ਦੇਣਾ ਨਹੀਂ ਦੂਰ ਤੇਰੇ ਲਾਤਾਂ ਤੇ ਰੋਹ ਮਾਰਦਾ ਤੂੰ ਬੜਾ ਬੜਾ।
ਆਪਣਾ ਵੱਡੇ ਵੀਰ ਰਾਏ ਹੈਪੀ ਗੋਟੀ ਤੇ ਭਰਾ ਆਪਣਾ।
ਗਾਣਾ ਗਾਣਾ ਤੇ ਮੈਂ ਇੱਥੇ ਦਹੀਂ ਭੱਲੇ ਵੇਚਣ ਆਇਆ।
ਵਿਊਜ਼ ਦੀ ਕਮੀ ਆਉਣ ਕਾਰਨ ਪੂਜਾ ਨੇ ਕਰਾਉਣਾ ਹੁਣ ਚੌਥਾ ਵਿਆਹ। ਬਾਕੀ ਇੰਨੀ ਡਿਟੇਲ ਚ ਜਾਣ ਦੀ ਲੋੜ ਨਹੀਂ, ਸਵਾਦ ਲਓ, ਕਮੈਂਟ ਦੇਖਦੇ ਆ। ਤੇ ਜਿਹੜੇ ਨਵੇਂ ਆਏ ਆ ਸਬਸਕ੍ਰਾਈਬ ਕਰ ਲਓ, ਜਿਨ੍ਹਾਂ ਨੇ ਕੀਤਾ ਹੋਇਆ ਵੀਡੀਓ ਨੂੰ ਲਾਈਕ ਕਰ ਦਿਓ। ਹੁਣ ਵੀਡੀਓ ਦੇਖੋ।
ਮੇਰੇ ਨਾਲ ਵੀ ਉਹ ਮਿਸਬਿਹੇਵ ਕਰ ਰਿਹਾ ਤੇ ਮੈਨੂੰ ਕਹਿ ਰਿਹਾ ਕਿ ਹੈ ਨਾ ਤੂੰ ਇੱਥੋਂ ਚਲੀ ਜਾ, ਇਹਨਾਂ ਨੂੰ ਛੱਡ ਕੇ।
ਕੌਣ ਆ ਉਹ ਚੌਥਾ ਜਿਹਨੇ ਵਿਚਾਰੀ ਦਾ ਘਰ ਖਰਾਬ ਕੀਤਾ?
Hey, y'all, come look at this.
Reel check ਕਰੋ ਮਾੜੀ ਜੀ ਕਿ ਨਹੀਂ, ਉਹ ਵਿਚਾਰਾ ਰੋਣ ਡਿਆ ਵਾ ਤੇ ਇੱਧਰ ਪੋਡਕਾਸਟ ਚੱਲਣ ਡਿਆ ਵਾ।
ਲੱਗਦਾ ਚੌਥੇ ਵਿਆਹ ਲਈ ਬਾਬਾ ਤਿਆਰ ਕਰ ਰਹੀ।
ਆਪਣੀ ਦਲੀਲਾਂ ਰੱਖ ਹੋ ਰਹੀ ਮਾੜੀ ਰੀਲ ਚੁਣੋ।
ਹੁਣ ਬਾਬਾ ਵਿਆਹ ਕਰਾਉਣ ਨੂੰ ਫਿਰਦਾ। ਮੈਨੂੰ ਲੱਗਦਾ ਚੌਥਾ ਨੰਬਰ ਗਿਆਨੀ ਦਾ।
ਕਿ ਪੂਜਾ ਸੰਘਾ ਦੀ ਗੱਲ ਪਤਾ ਲੱਗੇ ਸਾਨੂੰ ਅਸਲ 'ਚ ਹੋਈ ਕੀ ਆ, ਕਿ ਕਾਰਨ ਕੀ ਹੈ ਤੀਜਾ ਵਿਆਹ ਕਰਾਉਣ ਦਾ।
ਚੌਥਾ ਵਿਆਹ ਹੁਣ ਇਸ ਬਾਬੇ ਨਾਲ ਹੋਣਾ ਇਹਦਾ।
ਜਿਸ ਹਿਸਾਬ ਨਾਲ ਹੱਸਦੀ ਆ ਕੁੜੀ ਦਾ।
ਗੁਰੂ ਰੰਧਾਵਾ।
ਤੇ ਮੈਨੂੰ ਬਰਮਿੰਘਮ ਮੇਲੇ ਤੇ ਆਈ ਲੱਗਦੀ ਆ।
ਟੱਟੀ ਨਾ ਨਿਕਲ ਜੇ ਮਾਮਾ। ਇੱਕ ਆਹ ਬਾਈ ਨੇ ਕਮੈਂਟ ਕੀਤਾ, ਇਹਦੇ ਨਾਲ ਤਾਂ ਨੀਟੂ ਸ਼ਟਰਾਂ ਵਾਲੇ ਬਾਈ ਨੂੰ ਬੁਲਾ ਲੈਂਦੇ। ਨੀਟੂ ਸ਼ਟਰਾਂ ਵਾਲੇ ਬਾਈ ਨੇ ਰਿਪਲਾਈ ਵੀ ਕੀਤਾ, ਨਾ ਬਾਈ ਇੰਨੀ ਬੇਇੱਜ਼ਤੀ ਮੈਂ ਨਹੀਂ ਕਰਾ ਸਕਦਾ। ਇਹ ਤਾਂ ਸਾਲਾ ਮਿੰਨਤਾਂ ਕਰਦਾ ਪਿਆ ਵਾ। ਪਹਿਲਾਂ ਉਹਨਾਂ ਦੇ ਦੋ ਦੋ ਛੱਡੋ ਜਿਹੜੇ ਇਸ ਖੱਚ ਨੂੰ ਸੁਣਨ ਗਏ ਆ।
ਹਾਂਜੀ ਜੀ, ਕਿੱਦਾਂ ਆਪਣੇ ਵੱਲੋਂ ਸਾਰੇ ਜਣੇ ਆਪਣੇ ਵੱਲੋਂ ਹੰਡਾ ਦਾ ਜਿਹਨੇ ਤਾਂ ਸਮਾਨ ਲੈਣਾ ਹੋਵੇ ਤੇ ਲੈ ਵੀ ਸਕਦਾ ਦਾ। ਬਹੁਤ ਵਧੀਆ ਤੋਂ ਵਧੀਆ ਸਾਬਣ ਸਮਾਨ ਗਾਚੀਆਂ।
ਇਹ ਗ੍ਰਾਹਕ ਘਟਾਉਣ ਵਾਲੇ ਲੱਛਣ ਆ ਇਸ ਦੇ। ਨੰਗਲ ਡੈਮ ਜਿੰਨੀਆਂ ਚੌੜੀਆਂ ਨਾਸਾਂ ਵਾਲਾ ਸਟਾਰ। ਹਾਂਡਾ ਵਾਲਿਓ ਪੁੰਨ ਖੱਟ ਲਓ, ਇੱਕ ਚੱਕੀ ਨਾਲ ਇਸ ਨੂੰ ਨਵਾ ਦਿਓ, ਕਿਰਪਾ ਹੋਣੀ ਸ਼ੁਰੂ ਹੋ ਜਾਊ।
ਸਰਫ ਸਸਤਾ। ਸਭ ਕੋ ਸਸਤੇ ਤੋਂ ਸਸਤਾ ਮਿਲੂਗਾ। ਧੰਨਵਾਦ ਜੀ।
ਪਹੁੰਚੋ ਪੱਟੀ ਮੋੜ ਹਾਂਡਾ।
ਪੱਟੀ ਮੋੜ ਤੇ ਪਹੁੰਚੋ ਜੀ।
ਹਾਂਡਾ ਕਰਿਆਨਾ ਸਟੋਰ।
ਹਾਂਡਾ।
ਅੰਡਾ ਸਟੋਰ।
ਸ਼ੁਕਰ ਆ ਆਂਡਾ ਸਟੋਰ ਨਹੀਂ ਕਹਿਤਾ। ਸਮਾਨ ਲੈਣਾ ਆ ਤਾਂ ਲੈ ਵੀ ਸਕਦਾ, ਨਹੀਂ ਲੈਣਾ ਤਾਂ ਨਾ ਲਓ। ਇਹਦੀ
ਮੈਂ ਸ਼ੇਰ।
ਉਹ ਮੈਂ ਸ਼ੇਰਨੀ ਐ।
ਮੈਂ ਸ਼ੇਰ।
ਮੈਂ ਸ਼ੇਰਨੀ।
ਮੈਂ ਸ਼ੇਰ।
ਮੈਂ ਸ਼ੇਰਨੀ।
ਸਟੂਲਾ ਤੇ ਸਟੂਲੀ, ਕੁੱਤਾ ਤੇ ਕੁੱਤੀ।
ਮੈਂ ਸ਼ੇਰ।
ਇੱਧਰ ਮੈਂ ਸ਼ੇਰਨੀ।
ਸ਼ੇਰਨੀ ਤੂੰ ਮੱਝ ਦੀ ਜੇਰ ਆ। ਮੈਂ ਸ਼ੇਰ ਤੇ ਸ਼ੇਰਨੀ ਚੌਂਕ ਵਿੱਚ ਘੇਰਨੀ, ਜੁੱਤੀ ਲਾਹ ਕੇ ਦੋਵਾਂ ਦੇ ਫੇਰਨੀ।
ਮੈਂ ਸ਼ੇਰ।
ਸ਼ੇਰ ਤੇ ਸ਼ੇਰਨੀ।
ਦੇਖੋ ਜੀ, ਸ਼ੇਰ ਤੇ ਸ਼ੇਰਨੀ।
ਫੇਰ ਤੁਹਾਡੀ ਮੰਮੀ ਜੰਗਲ ਵਿੱਚ ਗਈ ਸੀ ਕਿ ਸ਼ੇਰ ਘਰੇ ਆਇਆ ਸੀ ਤੁਹਾਡੇ? ਹਾਂਜੀ, ਇਸੇ ਨਾਲ ਕਰਦੇ ਹਾਂ ਵੀਡੀਓ ਦੀ ਸਮਾਪਤੀ। ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸੋ, ਤੇ ਜਿਹਨਾਂ ਨੇ ਹਜੇ ਤੱਕ ਵੀ ਲਾਈਕ ਨਹੀਂ ਕੀਤਾ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ। ਤੇ ਪਿਛਲੇ ਹਫਤੇ ਮੈਂ ਵੀਡੀਓ ਨਹੀਂ ਪਾ ਸਕਿਆ, ਉਹਦੇ ਲਈ ਮਾਫੀ ਚਾਹਣਾ। ਕੋਸ਼ਿਸ਼ ਕਰਾਂਗਾ ਇਸ ਹਫਤੇ ਇੱਕ ਹੋਰ ਵੀਡੀਓ ਅਪਲੋਡ ਕਰ ਦਿਆਂ। ਤੇ ਜਿਹੜੇ ਵੀਡੀਓ ਰੈਗੂਲਰ ਦੇਖਦੇ ਆ ਪਰ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਇਸ ਨਾਲ ਤੁਹਾਡਾ ਹੀ ਫਾਇਦਾ, ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੂਗਾ। ਬਸ ਨੋਟੀਫਿਕੇਸ਼ਨ ਜਰੂਰ ਔਨ ਕਰ ਲਓ। ਬਾਕੀ ਮੈਂ ਹੁਣ ਮਿਲਦਾ ਅਗਲੀ ਵੀਡੀਓ ਵਿੱਚ।